ਸਤਿ ਸ਼੍ਰੀ ਅਕਾਲ ਦੋਸਤੋ। ਅੱਜ 21 ਸਤੰਬਰ 2025 ਜੋ ETT entrance exam ਹੋਇਆ ਸੀ, ਉਸ ਦੇ ਆਪਾਂ ਸਾਰੇ ਕੁਐਸਚਨਾਂ ਦਾ ਵਿਦ ਆਨਸਰ ਲੈ ਕੇ ਆ ਚੁੱਕੇ ਹਾਂ। ਦੋਸਤੋ, ਇਸ ਵਿੱਚ ਜੋ ਇੰਗਲਿਸ਼ ਵਿੱਚ ਹਨ ਜਾਂ ਪੰਜਾਬੀ ਵਿੱਚ ਹਨ, ਇਹਨਾਂ ਦੋਨਾਂ ਆਪਸ਼ਨਾਂ ਤੇ ਹੀ ਆਪਾਂ ਮਾਰਕ ਕੀਤਾ ਹੋਇਆ ਜੋ ਇਸ ਦਾ ਸਹੀ ਆਨਸਰ ਹੈ। ਵਿੱਚੋਂ ਲਗਭਗ 99% ਸਹੀ ਆਨਸਰ ਹਨ। ਵਿੱਚ ਕੋਈ ਵੀ ਆਪਣੇ ਕੋਲ ਕੋਈ ਗਲਤੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਤਾਂ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਦੋਸਤੋ, ਸਭ ਤੋਂ ਪਹਿਲਾ ਕੁਐਸਚਨ ਹੈ, ਪੰਜਾਬੀ ਲੋਕ ਸੰਗੀਤ ਵਿੱਚ ਕਿਹੜਾ ਸਾਜ਼ ਆਮ ਤੌਰ ਤੇ ਵਰਤਿਆ ਜਾਂਦਾ ਹੈ? ਤੂੰਬੀ। ਤਾਂ ਉਸ ਤੋਂ ਦੂਸਰਾ ਕੁਐਸਚਨ ਹੈ, ਕਿਹੜੇ ਸਿੱਖ ਗੁਰੂ ਧਰਮ ਦੀ ਰੱਖਿਆ ਲਈ ਸ਼ਹੀਦ ਹੋਣ ਕਾਰਨ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ? ਇਸ ਦੀ ਆਨਸਰ ਹੈ ਬੀ, ਗੁਰੂ ਤੇਗ ਬਹਾਦਰ ਜੀ। ਉਸ ਤੋਂ ਬਾਅਦ ਤੀਸਰਾ ਕੁਐਸਚਨ ਹੈ, ਸਰਹਿੰਦ ਦੇ ਕਿਹੜੇ ਮੁਗਲ ਸੂਬੇਦਾਰ ਨੂੰ ਬੰਦਾ ਸਿੰਘ ਬਹਾਦਰ ਨੇ ਮਾਰਿਆ ਸੀ? ਵਜ਼ੀਰ ਖਾਨ। ਚੌਥਾ ਕੁਐਸਚਨ ਹੈ, ਕੁੱਲ ਕਿੰਨੀਆਂ ਸਿੱਖ ਮਿਸਲਾਂ ਹਨ? 12। ਪੰਜਵਾਂ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨੇ ਵਿੱਚ ਕਿਹੜਾ ਕੀਮਤੀ ਹੀਰਾ ਸੀ? ਕੋਹਿਨੂਰ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ ਕੁਐਸਚਨ ਹੈ, ਵਿੱਚੋਂ 1, 2, 4 ਕੁਐਸਚਨ ਹੋਣ ਜਿਹੜੇ ਥੋੜੇ ਧੁੰਦਲੇ ਹਨ, ਕਿਉਂਕਿ ਬੱਚੇ ਨੇ ਜਿੱਦਾਂ ਹੀ ਕੁਐਸਚਨ ਪੇਪਰ ਸੈਂਡ ਕੀਤਾ, ਆਪਾਂ ਨੂੰ ਥੋੜਾ ਉਸੇ ਹੀ ਕੁਆਲਿਟੀ ਨਾਲ ਮਿਲਿਆ। ਠੀਕ ਹੈ ਦੋਸਤੋ, ਛੇਵਾਂ ਕੁਐਸਚਨ ਹੈ, ਵਾਹਗਾ ਬਾਰਡਰ ਜੋ ਬੀਟਿੰਗ ਜੋ ਇਹ, ਇਸ ਦਾ ਆਨਸਰ ਹੈ ਏ, ਅੰਮ੍ਰਿਤਸਰ। ਤੁਸੀਂ ਦੇਖਦੇ ਚੱਲੋ। ਸੱਤਵੇਂ ਦਾ ਹੈ ਦੋਸਤੋ, ਜੋ ਝੂਮਰ PUNJAB ਦਾ ਇੱਕੋ ਲੋਕ ਨਾਚ ਹੈ, ਉਹ ਉਸਦੀ ਆਨਸਰ ਹੈ ਮਾਝਾ। ਅੱਠਵਾਂ ਕੁਐਸਚਨ ਹੈ ਉਸਦਾ, ਮਾਘੀ ਦਾ ਮੇਲਾ ਕਿਸ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? 40 ਮੁਕਤੇ। ਅਗਲਾ, ਇੱਕ ਪੇੜ ਮਾਂ ਕੇ ਨਾਮ ਸੰਬੰਧ ਹੈ ਰੁੱਖ ਲਗਾਉਣ ਦੀ ਮੁਹਿੰਮ। ਅਗਲਾ, ਹਰੀਕੇ ਵਿੱਚ ਕਿਹੜੇ ਦੋ ਦਰਿਆ ਆਪਸ ਵਿੱਚ ਮਿਲਦੇ ਹਨ? ਬਿਆਸ ਅਤੇ ਸਤਲੁਜ। ਉਸ ਤੋਂ ਬਾਅਦ ਦੋਸਤੋ ਮੈਥ ਆ ਗਿਆ ਹੈ, ਜਿਸ ਵਿੱਚ ਹੇਠ ਲਿਖ ਦਿੱਤੀਆਂ ਲੜੀਆਂ ਨੂੰ ਗੁੰਮ ਸੰਖਿਆ ਨੂੰ ਲੱਭੋ। ਇਸ ਦਾ ਆਨਸਰ ਰਹੇਗਾ ਬੀ, 61। ਤਾਂ ਉਸ ਤੋਂ ਬਾਅਦ ਦੋਸਤੋ 12 ਨੰਬਰ ਤੇ ਤੁਹਾਡਾ ਜੋ ਵੀ ਪੇਪਰ ਸੈਂਪਲ ਹੈ, ਤੁਸੀਂ ਆਪ ਅਲੱਗ-ਅਲੱਗ ਕੁਐਸਚਨ ਹਿਸਾਬ ਨਾਲ ਮਿਲਾ ਲੈਣਾ। ਉਸ ਤੋਂ ਬਾਅਦ ਦੋਸਤੋ ਬਿੰਦੂ Z ਤੋਂ ਸ਼ੁਰੂ ਹੁੰਦਾ ਹੈ, ਇਸ ਦਾ ਆਨਸਰ ਰਹੇਗਾ 10 ਮੀਟਰ ਪੱਛਮ ਵੱਲ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਕੁਐਸਚਨ ਆਉਂਦਾ ਹੈ, A ਦੀ ਮਾਂ B ਦੀ ਭੈਣ ਹੈ ਅਤੇ C ਦੀ ਧੀ ਹੈ। ਇਹ ਦੋਸਤੋ ਬਲੱਡ ਰਿਲੇਸ਼ਨਸ਼ਿਪ ਹੈ। ਇਸ ਦਾ ਆਨਸਰ ਰਹੇਗਾ ਸਮਗਰੀ ਨਾ ਕਾਫੀ ਹੈ, ਮਤਲਬ ਡਾਟਾ ਇਨਐਡਿਕੁਏਟ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ ਕੁਐਸਚਨ ਹੈ, ਇੱਕ ਕੋਡਿੰਗ ਸਕੀਮ 786 ਦਾ ਅਰਥ ਹੈ ਮਿਹਨਤੀ ਵਿਦਿਆਰਥੀ। ਦੋਸਤੋ, ਇੰਗਲਿਸ਼ ਤੁਸੀਂ ਦੇਖ ਸਕਦੇ ਹੋ। ਠੀਕ ਹੈ ਦੋਸਤੋ, ਧਿਆਨ ਨਾਲ ਦੇਖਦੇ ਜਾਣਾ। ਤਾਂ ਇਸ ਦਾ ਆਨਸਰ ਰਹੇਗਾ 7। ਤਾਂ ਉਹ ਅੱਗੇ ਆਨਸਰ ਆ ਕੁਐਸਚਨ ਆ ਗਿਆ ਹੈ ਕਿ ਕਲਾਸਰੂਮ ਦੇ ਸਾਰੇ ਵਿਦਿਆਰਥੀ ਇੱਕ ਕਤਾਰ ਵਿੱਚ ਖੜੇ ਹਨ, ਤਾਂ ਇਸ ਦਾ ਆਨਸਰ ਰਹੇਗਾ 37। ਉਸ ਤੋਂ ਬਾਅਦ ਦੋਸਤੋ ਪੈਟਰਨ ਦਾ ਕੁਐਸਚਨ ਆ ਗਿਆ, ਇਸ ਦਾ ਆਪਸ਼ਨ ਰਹੇਗਾ ਸੀ ਆਨਸਰ। ਉਸ ਤੋਂ ਬਾਅਦ ਦੋਸਤੋ 1 ਜਨਵਰੀ 2004 ਨੂੰ ਵੀਰਵਾਰ ਸੀ, ਤਾਂ 1 ਜਨਵਰੀ 2005 ਨੂੰ ਕਿਹੜਾ ਦਿਨ ਹੈ? ਸ਼ਨੀਵਾਰ। ਅੱਗੇ ਦੋਸਤੋ 18ਵਾਂ ਕੁਐਸਚਨ ਆ ਚੁੱਕਾ ਹੈ ਦੋਸਤੋ, ਇਸ ਦਾ ਆਨਸਰ ਰਹੇਗਾ ਬੀ ਆਪਸ਼ਨ, ਸਭ ਤੋਂ ਪਹਿਲਾਂ ਅਲਫਾਬੈਟ ਹਿਸਾਬ ਨਾਲ ਰੋਡ ਆਏਗਾ। ਠੀਕ ਹੈ ਦੋਸਤੋ, ਇਸੇ ਤਰ੍ਹਾਂ ਅਗਲਾ ਕੁਐਸਚਨ ਹੈ, ਇਹਨਾਂ ਵਿੱਚੋਂ ਸਾਰਿਆਂ ਤੋਂ ਅਲੱਗ ਕਿਹੜਾ ਹੈ? ਕਿਸਮਤ। ਉਸ ਤੋਂ ਦੋਸਤੋ ਬਾਅਦ ਇਸ ਤੇ ਲਿਖਿਆ ਹੋਇਆ ਇੱਕ ਸੁਣਨ ਲਈ ਬੋਲਾਪਣ ਉਸੇ ਤਰ੍ਹਾਂ ਜਿਵੇਂ ਹਕਲਾਉਣਾ ਡੈਸ਼ ਲਈ ਹੈ ਭਾਸ਼ਣ। ਠੀਕ ਹੈ ਦੋਸਤੋ, ਇੰਗਲਿਸ਼ ਸਪੀਚ ਕਹਿੰਦੇ ਹਨ। ਉਸ ਤੋਂ ਬਾਅਦ ਦੋਸਤੋ ਟੀਚਿੰਗ ਪੋਰਟੀਨੈਂਟ ਟੈਸਟ ਆ ਗਿਆ। ਠੀਕ ਹੈ ਦੋਸਤੋ, ਇਸ ਦਾ ਵਿੱਚ 21 ਨੰਬਰ ਦਾ ਜੋ ਵੀ ਕੁਐਸਚਨ ਹੈ, ਕਲਾਸਰੂਮ ਵਿੱਚ ਅਧਿਆਪਕ ਦਾ ਮਹੱਤਵਪੂਰਨ ਕੰਮ ਵਿਦਿਆਰਥੀਆਂ ਵਿੱਚ ਵਿਅਕਤੀਗਤ ਅੰਤਰ ਨੂੰ ਸਮਝਣਾ ਹੈ, ਕਿਉਂਕਿ ਇਹ ਮਦਦ ਉਸ ਨੂੰ ਕਰਦਾ ਹੈ ਵਿਅਕਤੀਗਤ ਪੱਧਰ ਉੱਤੇ ਸਿੱਖਣ ਲਈ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ 22ਵਾਂ ਕੁਐਸਚਨ ਆ ਗਿਆ ਹੈ, ਇੰਗਲਿਸ਼ ਪੰਜਾਬੀ ਦੋਨਾਂ ਵਿੱਚ ਆਨਸਰ ਟਿਕ ਕੀਤਾ ਹੋਇਆ ਹੈ। ਅਧਿਆਪਕਾਂ ਨੂੰ ਪ੍ਰੇਰਨਾਦਾਇਕ ਤਕਨੀਕੀ ਨੂੰ ਬਦਲਣ ਦੀ ਲੋੜ ਕਿਉਂ ਹੈ? ਕਿਉਂਕਿ ਹਰ ਬੱਚਾ ਸ਼ਖਸੀਅਤ ਅਤੇ ਸਮਾਜਿਕ ਆਰਥਿਕ ਪਿਛੋਕੜ ਵਿੱਚ ਵੱਖਰਾ ਹੁੰਦਾ ਹੈ। ਠੀਕ ਹੈ ਦੋਸਤੋ, ਅਗਲਾ 23 ਕੁਐਸਚਨ ਆ ਗਿਆ ਹੈ, ਸਵੈਮ ਪ੍ਰਾਪਤ ਕਰਨਾ ਚਾਹੁੰਦੇ ਹਨ, ਪਹੁੰਚ, ਨਿਰਪੱਖਤਾ, ਗੁਣਵੱਤਾ, ਇੰਗਲਿਸ਼ ਐਕਸੈਸ, ਇਕੁਇਟੀ, ਕੁਆਲਿਟੀ। ਠੀਕ ਹੈ ਦੋਸਤੋ, ਅੱਗੇ ਦੋਸਤੋ ਅਗਲਾ ਕੁਐਸਚਨ ਆਇਆ 24 ਨੰਬਰ, ਥੋੜਾ ਧੁੰਦਲਾ ਸੀ ਬਟ ਇਸ ਦਾ ਆਨਸਰ ਰਹੇਗਾ ਜਾਣਕਾਰੀ ਸਾਖਰਤਾ ਨੂੰ ਉਤਸ਼ਾਹਿਤ ਕਰਨ ਲਈ ਲਾਇਬ੍ਰੇਰੀ ਦੀ ਭੂਮਿਕਾ ਕੀ ਹੈ? ਇਸ ਦਾ ਆਨਸਰ ਰਹੇਗਾ ਵਿਦਿਆਰਥੀਆਂ ਵਿੱਚ ਪੜਤਾਲ ਦੀ ਭਾਵਨਾ ਵਿਕਾਸ ਕਰਨਾ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ ਕੁਐਸਚਨ ਆ ਗਿਆ 25 ਨੰਬਰ, ਕਿਸੇ ਸੰਸਥਾ ਦੇ ਮੈਂਬਰ ਹੋਣ ਦੇ ਨਾਤੇ ਇੱਕ ਅਧਿਆਪਕ ਨੂੰ ਮੁੱਖ ਤੌਰ ਤੇ ਸੰਗਠਨ ਦੀਆਂ ਨੀਤੀਆਂ ਨਾਲ ਆਪਣੇ ਆਪ ਨੂੰ ਪਛਾਣਨਾ ਚਾਹੀਦਾ ਹੈ। ਅੱਗੇ ਦੋਸਤੋ 26 ਨੰਬਰ ਕੁਐਸਚਨ, ਸਕੂਲ ਨੂੰ ਆਪਣੇ ਵਿੱਦਿਅਕ ਪ੍ਰੋਗਰਾਮਾਂ ਨੂੰ ਕਿਸ ਤਰੀਕੇ ਨਾਲ ਅਪਣਾਉਣਾ ਚਾਹੀਦਾ ਹੈ? ਇਹ ਸਥਾਨਕ ਭਾਈਚਾਰੇ ਦੀ ਸੇਵਾ ਕਰਦਾ ਹੈ। ਠੀਕ ਹੈ ਦੋਸਤੋ, ਕੁਝ ਆਪਾਂ ਕੁਐਸਚਨ ਨਾ ਬੋਲਾਂਗੇ, ਬਾਕੀ ਤੁਸੀਂ ਆਪਣੇ ਆਪਸ਼ਨਾਂ ਕੁਐਸਚਨ ਦੇ ਹਿਸਾਬ ਨਾਲ ਵੇਖਦੇ ਜਾਓ। ਠੀਕ ਹੈ ਦੋਸਤੋ, 27 ਦਾ ਹੈ ਬੀ ਆਪਸ਼ਨ, 28 ਦੋਸਤੋ ਉਸਦਾ ਆਨਸਰ ਹੈ ਰੇਡੀਓ। ਅਗਲਾ ਕੁਐਸਚਨ ਹੈ ਦੋਸਤੋ ICT ਵਾਲਾ, ਉਸਦਾ ਆਨਸਰ ਹੈਗਾ ਆਨਲਾਈਨ ਢੰਗਾਂ ਰਾਹੀਂ ਆਭਾਸੀ ਵਾਤਾਵਰਨ ਵਿੱਚ ਕੋਰਸ ਪੇਸ਼ ਕਰਨਾ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਸਿਖਲਾਈ ਲਈ ਸਿਖਲਾਈ ਸੰਸਥਾ ਜੋ ਹੈ ਭਾਰਤ ਸਕੂਲ ਸਿੱਖਿਆ ਕੋਈ ਉਸ ਲਈ NCERT ਆਉਂਦਾ ਹੈ ਆਨਸਰ। NIEP ਦਾ ਫੁੱਲ ਫਾਰਮ ਕੀ ਹੈ? National Institute of Educational Planning and Administration. ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ ਕੁਐਸਚਨ ਆ ਗਿਆ ਹੈ, ਕੌਣ ਆਫ ਐਕਸਪ੍ਰੈਸ ਸਵਰਨ ਦ੍ਰਿਸ਼ ਸੁਧਾਰਨ ਦਾ ਇੱਕ ਚਿੱਤਰਕਾਰੀ ਯੰਤਰ, ਦੋਸਤੋ ਇਸ ਦਾ ਆਏਗਾ ਐਡਗਰ ਡੇਲ। ਠੀਕ ਹੈ ਦੋਸਤੋ, ਇੰਗਲਿਸ਼ ਪੰਜਾਬੀ ਦੋਨਾਂ ਚ ਹੈ ਆਨਸਰ। ਅੱਗੇ ICT ਦਾ ਪੂਰਾ ਨਾਮ ਇਨਫੋਰਮੇਸ਼ਨ ਐਂਡ ਕਮਿਊਨੀਕੇਸ਼ਨ ਟੈਕਨੋਲੋਜੀ। ਅਗਲਾ ਕੁਐਸਚਨ ਦੋਸਤੋ, ਠੀਕ ਹੈ ਦੋਸਤੋ, NCTE ਕਿਸ ਤਰੀਕ ਨੂੰ ਕਾਨੂੰਨੀ ਸੰਸਥਾ ਦੇ ਰੂਪ ਵਿੱਚ ਹੋਂਦ ਆਇਆ? 17 ਅਗਸਤ 1995। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ ਕੁਐਸਚਨ ਹੈ, ਇੱਕ ਸਮਾਜਿਕ ਸਮੂਹ ਦੇ ਤੌਰ ਤੇ ਸਕੂਲ ਦਾ ਇੱਕ ਮੁੱਖ ਕਾਰਜ ਇਹ ਹੈ ਇੱਕ ਸਿਹਤਮੰਦ ਸਮਾਜਿਕ ਜੀਵਨ ਨੂੰ ਉਤਸ਼ਾਹਿਤ ਕਰਨਾ। ਦੋਸਤੋ ਸਾਰੇ ਚੈੱਕ ਧਿਆਨ ਨਾਲ ਕਰਦੇ ਹਨ। ਉਸ ਤੋਂ ਬਾਅਦ ਪੰਜਾਬੀ ਆ ਗਈ ਹੈ, ਤਾਂ ਕੋਮਲ ਸ਼ਬਦ ਸਮਾਨਾਰਥੀ ਸ਼ਬਦ ਨਰਮ ਮੁਲਾਇਮ। ਵਿਸ਼ੇਸ਼ਣ ਕਿੰਨੇ ਤਰ੍ਹਾਂ ਦੇ ਹੁੰਦੇ ਹਨ? 5।
ਮਹਾਸਾਗਰ ਦਾ ਅਗੇਤਰ ਮਹਾ ਡੈਸ਼ ਦਾ ਫਰਕ ਹੋਣਾ 19 21। ਕਦੇ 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 ਦਾਦੇ ਦੀਆਂ ਕਦੇ ਪੋਤੇ ਦੀਆਂ ਤੋਂ ਕੀ ਭਾਵ ਹੈ? ਸਦਾ ਇੱਕੋ ਆਦਮੀ ਦੀ ਗੁੱਡੀ ਨਹੀਂ ਚੜ੍ਹਦੀ ਰਹਿੰਦੀ। ਠੀਕ ਹੈ ਦੋਸਤੋ, ਕਿਸੇ ਦੇ ਕਹੇ ਸ਼ਬਦਾਂ ਨੂੰ ਜਦੋਂ ਉਸ ਦਾ ਲਿਖਣਾ ਹੋਵੇ ਤਾਂ ਉਸ ਦਾ ਚਿੰਨ੍ਹ ਕਿਹੜਾ ਹੈ? ਪੁੱਠੇ ਕੌਮੇ। ਇਹਨਾਂ ਵਿੱਚੋਂ ਅਲੰਕਾਰ ਕਿਸ ਕਿਸਮ ਨਹੀਂ ਹੈ? ਅਨੁਕੂਲ ਨਹੀਂ ਹੈ। ਠੀਕ ਹੈ ਦੋਸਤੋ, ਪੰਜਾਬੀ ਲਈ ਚੜ੍ਹਦੇ PUNJAB ਵਿੱਚ ਕਿਹੜੀ ਲਿਪੀ ਵਰਤੀ ਜਾਂਦੀ ਹੈ? ਗੁਰਮੁਖੀ। ਅੰਗਾੜੀ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਪਛਾੜੀ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਤੁਸੀਂ ਇਹ ਪੈਰਾ ਪੜ੍ਹਿਆ ਸੀ, ਉਸ ਦੇ ਬਾਅਦ ਕੁਐਸਚਨ ਜੋ ਬਣਦੇ ਉਸ ਦੇ ਆਨਸਰ ਹਨ। ਇੱਕ ਮਨੁੱਖ ਨੂੰ ਖੁਸ਼ੀ ਵਿੱਚ ਸ਼ਾਮਲ ਹੋਣ ਲਈ ਦੂਸਰੇ ਸਾਥੀ ਨੂੰ ਰਲ ਕੇ ਨੱਚਣ ਲੱਗ ਪਏ, ਨਾਚ ਕਿਹੜਾ? ਸਮੂਹਿਕ ਨਾਚ। ਠੀਕ ਹੈ, ਲੋਕ ਨਾਚ ਦੇ ਸਹੀ ਵਰਗ ਦੀ ਚੋਣ ਕਰੋ। ਗਿੱਧਾ, ਭੰਗੜਾ, ਕਿੱਕਲੀ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਸਾਉਣ ਦੇ ਮਹੀਨੇ 'ਚ PUNJAB ਦੀਆਂ ਮੁਟਿਆਰਾਂ ਗਿੱਧੇ ਨੂੰ ਕਿਸ ਰੂਪ ਵਿੱਚ ਮਨਾਉਂਦੀਆਂ ਹਨ? ਤੀਆਂ ਦਾ ਤਿਉਹਾਰ ਹੈ। ਗਿੱਧੇ ਦੌਰਾਨ ਆਪਣੇ ਮਨ ਦੇ ਭਾਵ ਪ੍ਰਗਟ ਕਰਨ ਲਈ ਮੁਟਿਆਰਾਂ ਡੈਸ਼ ਪਾਉਂਦੀਆਂ ਹਨ, ਬੋਲੀਆਂ। ਉਪਰੋਕਤ ਅਨੁਸਾਰ ਗਿੱਧਾ ਕੌਣ ਪਾਉਂਦਾ ਹੈ? ਮੁਟਿਆਰ ਤੇ ਗੱਭਰੂ ਦੋਵੇਂ। ਕਈ ਬੱਚੇ ਮੁਟਿਆਰ ਲਾਏ ਹਨ, ਬਟ ਉਹ ਗਲਤ ਹੈ ਦੋਸਤੋ, ਇਹ ਦੋਨੋਂ ਹੀ ਰਹਿਣਗੇ। ਉਪਰੋਕਤ ਅਨੁਸਾਰ ਕਿਸ ਦੇ ਸੁਮੇਲ ਨਾਲ ਮਨੁੱਖ ਨਾਚ ਉੱਠਦਾ ਹੈ? ਰਾਗ ਤੇ ਤੇਲ। ਠੀਕ ਹੈ ਦੋਸਤੋ, ਹਿੰਦੀ ਆ ਗਿਆ ਹੈ। ਅਨੁਜ ਦਾ ਵਿਲੋਮ ਸ਼ਬਦ ਹੈ ਅਗਰਜ। ਠੀਕ ਹੈ, ਜੋ ਪਹਿਲੇ ਹੋ ਚੁੱਕਾ ਹੋ इसका आंसर ਅਤੀਤ ਹੀ रहेगा, उसका प्रगटित भी जहां रहेगा आंसर। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅੱਗੇ ਆ ਗਿਆ ਹੈ शुद्ध शब्द है कृषक, ये सारा सही आंसर रहेगा। कान में तेल डालना, बात ना सुनना, आग लगाकर पानी को दौड़ाना, झगड़ा कराने के बाद स्वयं की सुलह कराने बैठना। ठीक है दोस्तों, अंधेरा का शब्द पर्यायवाची तम। उस पर स्वर कितने प्रकार के होते हैं? तीन। ਪਤੰਗ ਦਾ ਸਹੀ ਵਰਨ ਵਿਸ਼ੇਸ਼ ਦੋਸਤੋ ਇਹੀ ਰਹੇਗਾ, ਪ, ਅ, ਤ, ਅ, ਗ, ਅ। ਠੀਕ ਹੈ ਦੋਸਤੋ, ਇਸੇ ਤਰ੍ਹਾਂ ਇਹਨਾਂ ਵਿੱਚੋਂ ਕਿਹੜਾ श्रेणी में आते हैं? ये सभी व्यंजन ਕਿਹੜੀ श्रेणी में आते हैं? अ, अंत व्यंजन। ठीक है दोस्तों, हिंदी भाषा के प्रयोग किए जाने वाले जो ਆਉਂਦੇ ਹਨ ਚੰਦਰ ਬਿੰਦੂ, ਇਸ ਨੂੰ क्या कहते हैं? ਠੀਕ ਹੈ ਦੋਸਤੋ, ਆਪਾਂ ਚੰਦਰ ਬਿੰਦੂ ਕਹਿੰਦੇ ਹਾਂ, ਵੈਸੇ ਇਸ ਦਾ ਵਿਸਰਗ ਕਹਿੰਦੇ ਹਨ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਇੰਗਲਿਸ਼ ਆ ਗਈ ਹੈ। What does the mean take if with a grain of salt? ਦੋਸਤੋ, ਇਸ ਦਾ ਆਨਸਰ ਰਹੇਗਾ to be skeptical or not take something too seriously. ਠੀਕ ਹੈ ਦੋਸਤੋ, ਉਸ ਤੋਂ ਬਾਅਦ ਇਸ ਦਾ ਅਗਲਾ ਕੁਐਸਚਨ ਰਹੇਗਾ ਇਸ ਦਾ ਥੀਸਟ। ਅੱਗੇ ਦੋਸਤੋ ਇਸ ਤਰ੍ਹਾਂ ਕੁਐਸਚਨ ਆਨਸਰ ਵੇਖਦੇ ਆਣਾ, ਜਿੱਦਾਂ 64 ਨੰਬਰ ਦਾ identify the he is allergic to cats। ਠੀਕ ਹੈ ਦੋਸਤੋ, ਉਸ ਤੋਂ ਬਾਅਦ ਇੰਪੈਟਿਵ 65 ਦਾ। ਉਸ ਤੋਂ ਬਾਅਦ ਦੋਸਤੋ ਹੀ is notorious, ਇਸ ਦਾ ਫੋਰ ਰਹੇਗਾ ਦੋਸਤੋ। ਤਾਂ ਉਸ ਤੋਂ ਬਾਅਦ ਸਟਾਰਟ ਕੁਐਸਚਨ ਆ ਗਿਆ, ਥੋੜਾ ਜਿਹਾ ਤੁਸੀਂ ਕੁਐਸਚਨ ਜ਼ਰੂਰ ਪੜ੍ਹ ਲੈਣਾ। ਇਸ ਦਾ ਆਪਸ਼ਨ ਰਹੇਗਾ A and B, ਦੋਨੋਂ ਸਹੀ ਸਨ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਆ ਗਿਆ ਹੈ ਉਹ ਕਿਹੜਾ ਵੱਡਾ ਘਰ ਖਰੀਦਣ ਲਈ ਕਾਫੀ ਅਮੀਰ ਹੈ? He is wealthy enough to buy a big house. ਠੀਕ ਹੈ ਦੋਸਤੋ, ਉਸ ਤੋਂ ਬਾਅਦ ਸਿਨੋਨੀਅਮ ਦੱਸਣਾ ਹੈ ਐਲੀਵੇਟ ਦਾ ਰਿਲਾਈਵ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਐਂਟੋਨੀਅਮ ਦੱਸਣਾ ਹੈ ਇਸ ਦਾ, ਜੋ ਵਰਡ ਦਿੱਤਾ ਹੋਇਆ ਇਸ ਦਾ ਬੋਰਿੰਗ ਆਏਗਾ। ਉਸ ਤੋਂ ਬਾਅਦ ਦੋਸਤੋ ਮੈਥ ਆ ਗਿਆ ਹੈ। ਠੀਕ ਹੈ ਦੋਸਤੋ, HCF ਤੇ LCM ਦਾ ਜੋ ਪੋਜ਼ਿਟਿਵ ਹੈ ਉਸ ਦਾ ਫਾਰਮੂਲਾ ਇਹ ਰਹੇਗਾ A ਗੁਣਾ B। ਠੀਕ ਹੈ ਦੋਸਤੋ, ਉਸ ਤੋਂ ਬਾਅਦ ਦੋਸਤੋ ਆ ਗਿਆ ਹੈ ਨਿਮਨਲਿਖਤ ਵਿੱਚ ਇਹਨਾਂ ਵਿੱਚੋਂ ਪਰਿਮੇय ਸੰਖਿਆਵਾਂ ਦਾ ਦਸ਼ਮਲਵ ਵਿਸਥਾਰ ਹੁੰਦਾ ਹੈ 15/1600। ਠੀਕ ਹੈ ਦੋਸਤੋ, ਉਸ ਤੋਂ ਬਾਅਦ ਆ ਗਿਆ ਹੈ ਕਿਸ ਨੂੰ ਗ੍ਰਾਫਿਕ ਤੌਰ ਤੇ ਨਿਰਧਾਰਤ ਕਰਨਾ ਹੀ ਕੀਤਾ ਜਾ ਸਕਦਾ? ਮੱਧਮਾਨ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਆ ਗਿਆ ਹੈ 5 ਰੁਪਏ ਦੇ ਦੋਸਤੋ ਮੈਥ ਦਾ ਸਵਾਲ ਹੈ, ਤੁਸੀਂ ਇਸ ਦਾ ਆਨਸਰ ਰਹੇਗਾ 20 ਤੇ 28। ਠੀਕ ਹੈ ਦੋਸਤੋ, ਉਸ ਤੋਂ ਬਾਅਦ ਆ ਗਿਆ ਹੈ ਥੋੜਾ ਧੁੰਦਲਾ ਕੁਐਸਚਨ, ਬਟ ਇਸ ਦਾ ਆਨਸਰ ਰਹੇਗਾ 36,659.70 ਰੁਪਏ ਟੋਟਲ ਇੰਨਾ ਪੈਸੇ ਜੋ ਬਣਦੇ ਹਨ, ਇਸ ਦਾ ਆਨਸਰ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ 22%, 120 ਦਾ 22% ਰਹੇਗਾ 26.40। ਤੇ ਉਸ ਤੋਂ ਬਾਅਦ ਦੋਸਤੋ ਇਸ ਦਾ ਜੋ ਹੈ 90 ਰੁਪਏ ਦੀ ਕਲਮ ਖਰੀਦਦਾ ਹੈ, ਉਸ ਨੂੰ 100 ਰੁਪਏ ਵਿੱਚ ਵੇਚਦਾ ਹੈ, ਉਹਦਾ ਲਾਭ ਕਿੰਨਾ ਹੈ? 100/9। ਠੀਕ ਹੈ ਦੋਸਤੋ, ਉਸ ਤੋਂ ਬਾਅਦ ਆ ਗਿਆ ਅਗਲਾ ਕੁਐਸਚਨ, ਸੀਤਾ 100 ਸਫ਼ਰਿਆਂ ਦਾ ਦਸਤਾਵੇਜ਼ 9 ਘੰਟਿਆਂ ਵਿੱਚ ਟਾਈਪ ਕਰ ਸਕਦੀ ਹੈ। ਦੋਸਤੋ ਟਾਈਮ ਐਂਡ ਵਰਕ ਵਾਲਾ ਕੁਐਸਚਨ, ਇਸ ਦਾ 36/13 ਆਨਸਰ ਰਹੇਗਾ। ਉਸ ਤੋਂ ਬਾਅਦ ਆ ਗਿਆ ਟ੍ਰੇਨ ਵਾਲਾ ਆ ਗਿਆ ਕਿ ਟਾਈਮ ਐਂਡ ਡਿਸਟੈਂਸ ਵਾਲਾ, ਇਸ ਦਾ ਆਨਸਰ 6 ਸੈਕਿੰਡ ਰਹੇਗਾ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ ਮੈਥ ਦਾ ਕੁਐਸਚਨ ਆ ਗਿਆ ਇਸ ਦੇ ਸਮੀਕਰਨ ਵਾਲਾ, ਤਾਂ ਇਸ ਦਾ ਦੋਸਤੋ ਸਹੀ ਰਹੇਗਾ ਆਨਸਰ 62। ਇਸ ਤੋਂ ਬਾਅਦ SST ਦਾ ਆ ਗਿਆ, ਤਾਂ ਬ੍ਰਿਟਿਸ਼ ਇੰਡੀਆ ਦਾ ਆਖਰੀ ਗਵਰਨਰ ਜਨਰਲ, ਪਹਿਲਾ ਵਾਇਸਰਾਏ ਕੌਣ ਸੀ ਜਿਸਨੇ ਲੈਪਸ ਦੇ ਸਿਧਾਂਤ ਨੂੰ ਵਾਪਸ ਲਿਆ? ਲਾਰਡ ਕੈਨਿੰਗ। ਠੀਕ ਹੈ ਦੋਸਤੋ, ਪੰਜਾਬੀ 'ਚ ਵੀ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਅਗਲਾ ਕੁਐਸਚਨ ਆ ਗਿਆ, ਚੋਰੀ ਚੋਰੀ ਦੀ ਘਟਨਾ ਤੋਂ ਬਾਅਦ ਗਾਂਧੀ ਜੀ ਨੇ 12 ਫਰਵਰੀ 1922 ਨੂੰ ਕਿਹੜਾ ਅੰਦੋਲਨ ਵਾਪਸ ਲਿਆ? ਅਸਹਿਯੋਗ ਅੰਦੋਲਨ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ ਕੁਐਸਚਨ ਆ ਗਿਆ, 1947 ਵਿੱਚ ਭਾਰਤ ਦੀ ਵੰਡ ਤੋਂ ਬਾਅਦ ਸੰਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ ਘਟ ਕੇ ਦੋਸਤੋ ਆਉਣ ਤੋਂ ਬਾਅਦ ਲੱਗ ਕੇ ਹੁਣ ਮੈਂਬਰ ਸਭਾ ਦੇ ਕਿੰਨੇ ਨਹੀਂ ਰਹੇ? ਦੋਸਤੋ ਇਸ ਦਾ ਆਨਸਰ ਰਹੇਗਾ 299। ਠੀਕ ਹੈ ਦੋਸਤੋ, ਉਸ ਤੋਂ ਬਾਅਦ ਭਾਰਤ ਦੇ ਸੰਵਿਧਾਨ ਸੋਧ ਤੇ ਚਰਚਾ ਕਰਨ ਅਤੇ ਲਾਗੂ ਕਰਨ ਦੀ ਸ਼ਕਤੀ ਕਿਸ ਸੰਸਥਾ ਕੋਲ ਹੈ? ਭਾਰਤ ਦੀ ਸੰਸਦ ਕੋਲ, ਦਾ ਪਾਰਲੀਮੈਂਟ ਆਫ ਇੰਡੀਆ। ਠੀਕ ਹੈ ਦੋਸਤੋ, ਇੰਗਲਿਸ਼ ਪੰਜਾਬੀ ਦੋਨਾਂ 'ਚ ਆਨਸਰ ਹਨ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅੱਗੇ ਆ ਗਿਆ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਠੀਕ ਹੈ, Postive Harry Punjab YouTube ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਉਸ ਤੋਂ ਬਾਅਦ 85 ਕੁਐਸਚਨ ਹੈ, ਜਿਸ ਦਾ ਆਨਸਰ ਰਹੇਗਾ ਨਿਆਂਪਾਲਿਕਾ ਵਿੱਤੀ ਤੌਰ ਤੇ ਕਾਰਜਪਾਲਿਕਾ ਜਾਂ ਵਿਧਾਨਪਾਲਿਕਾ ਤੇ ਨਿਰਭਰ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ 86 ਕੁਐਸਚਨ ਆ ਗਿਆ ਤੇ ਚੋਣ ਕਮਿਸ਼ਨ ਦੇ ਸਥਾਪਨਾ ਦਿਵਸ ਨੂੰ ਮਨਾਉਣ ਲਈ ਭਾਰਤ ਹਰ ਰਾਸ਼ਟਰੀ ਦਿਵਸ ਮਾਨਤਾ ਦਿਵਸ ਕਦੋਂ ਮਨਾਇਆ ਜਾਂਦਾ ਹੈ? 25 ਜਨਵਰੀ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਆ ਗਿਆ ਅਗਲਾ ਕੁਐਸਚਨ, ਭਾਰਤ ਦੇ ਕਿਹੜੇ ਗੁਆਂਢੀ ਦੇਸ਼ ਨੂੰ ਗਰਜ ਦੀ ਧਰਤੀ ਵਜੋਂ ਜਾਣਿਆ ਜਾਂਦਾ ਹੈ? ਭੂਟਾਨ ਨੂੰ। ਉਸ ਤੋਂ ਬਾਅਦ ਦੋਸਤੋ ਇਹ ਕੁਐਸਚਨ ਆ ਗਿਆ, ਭਾਰਤ ਵਿੱਚ ਜਨਸੰਖਿਆ ਵਾਧੇ ਦੇ ਕਿਹੜੇ ਪੜਾਅ ਨੂੰ ਜਨਸੰਖਿਆ ਵਿਸਫੋਟ ਦਾ ਪੜਾਅ ਕਿਹਾ ਜਾਂਦਾ ਹੈ? ਪੜਾਅ 3, 1951 ਤੋਂ ਲੈ ਕੇ 1981 ਦਾ। ਉਸ ਤੋਂ ਬਾਅਦ ਅਗਲਾ ਕੁਐਸਚਨ ਆ ਗਿਆ, ਇਹਨਾਂ ਵਿੱਚੋਂ ਕਿਹੜਾ ਵਿੱਤੀ ਸਾਲ ਦੌਰਾਨ ਘਰੇਲੂ ਅਰਥ ਵਿਵਸਥਾ ਦੇ ਅੰਦਰ ਹੋਣ ਵਾਲੇ ਅੰਤਮ ਵਸਤੂਆਂ ਅਤੇ ਸੇਵਾਵਾਂ ਦੇ ਕੁੱਲ ਉਤਪਾਦ ਨੂੰ ਮਾਪਦਾ ਹੈ? GDP। ਠੀਕ ਹੈ ਦੋਸਤੋ, ਕੁੱਲ ਘਰੇਲੂ ਉਤਪਾਦ ਹਨ। ਉਸ ਤੋਂ ਬਾਅਦ 90 ਕੁਐਸਚਨ ਆ ਗਿਆ ਹੈ, ਇਸ ਦਾ ਇੰਗਲਿਸ਼ ਤੁਸੀਂ ਆਨਸਰ ਦੇ ਸਕਦੇ ਹੋ, ਪੰਜਾਬੀ 'ਚ ਵੀ ਆਪਾਂ ਕਹਿ ਦਿੰਦੇ ਹਾਂ। 1857 ਦੇ ਵਿਦਰੋਹ ਦਾ ਨਤੀਜਾ ਨਹੀਂ ਸੀ, ਮਤਲਬ ਇਹਨਾਂ ਚਾਰ ਤਿੰਨਾਂ 'ਚ ਸਹੀ ਸੀ, ਇੱਕ ਆਨਸਰ ਗਲਤ ਹੈ। ਇਸ ਦਾ ਰਹੇਗਾ ਈਸਟ ਇੰਡੀਆ ਕੰਪਨੀ ਨੇ ਰਾਜਨੀਤਿਕ ਅਤੇ ਪ੍ਰਸ਼ਾਸਨਿਕ ਨਿਯੰਤਰਣ ਦੀ ਵਰਤੋਂ ਨਹੀਂ ਕਰਨੀ ਸੀ। ਉਸ ਤੋਂ ਬਾਅਦ ਦੋਸਤੋ ਸਾਇੰਸ ਆ ਗਈ ਹੈ। ਇਹਦਾ ਹੇਠ ਲਿਖਿਆ ਵਿੱਚ ਕਿਹੜਾ ਸਾਲਟ ਕ੍ਰਿਸਟੀਕਲ ਕਰਨ ਦਾ ਪਾਣੀ ਦਾ ਨਹੀਂ ਹੈ? ਮਿੱਠਾ ਸੋਡਾ, ਬਾਕੀ ਸਾਰਾ ਪਾਣੀ ਦਾ ਕ੍ਰਿਸਟੀਕਰਨ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ 92 ਕੁਐਸਚਨ ਆ ਗਿਆ। ਇਥੇਨੋਲ ਸੋਡੀਅਮ ਨਾਲ ਪ੍ਰਤੀਕਿਰਿਆ ਕਰਦਾ ਹੈ, ਦੋ ਉਤਪਾਦ ਬਣਾਉਂਦਾ ਹੈ। ਇਹਦਾ ਆਪਸ਼ਨ ਰਹੇਗਾ ਸੀ, ਸੋਡੀਅਮ ਇਥੋਆਕਸਾਈਡ ਅਤੇ ਹਾਈਡਰੋਜਨ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ ਕੁਐਸਚਨ ਆ ਗਿਆ 93 ਨੰਬਰ। ਇਹਨਾਂ ਵਿੱਚੋਂ ਕਿਹੜਾ ਪਾਣੀ ਬਚਾਉਣ ਦਾ ਤਰੀਕਾ ਨਹੀਂ ਹੈ? ਬਦਲਾਵ, ਘਟਾਓ, ਮੁੜ ਵਰਤੋ, ਪੁਨਰਨਵੀਨ ਸਹੀ ਹੈ, ਬਟ ਨਹੀਂ ਪੁੱਛਿਆ, ਇਸ ਲਈ ਬਦਲਾਵ ਜਾਂ ਰੀਪਲੇਸ ਆਨਸਰ ਰਹੇਗਾ। ਉਸ ਤੋਂ ਬਾਅਦ ਦੋਸਤੋ ਆਮ ਤੌਰ ਤੇ ਧਾਤ ਤਾਂ ਠੋਸ ਪ੍ਰਕਿਰਤੀ ਦੀਆਂ ਹੁੰਦੀਆਂ ਹਨ, ਇਹਨਾਂ ਵਿੱਚ ਧਾਤੂ ਕਮਰੇ ਤਾਪਮਾਨ ਤਰਲ ਅਵਸਥਾ ਵਿੱਚ ਪਾਈ ਜਾਂਦੀ ਹੈ, Hg। ਠੀਕ ਹੈ ਦੋਸਤੋ, ਇਸ ਦਾ ਆਨਸਰ ਰਹੇਗਾ। ਉਸ ਤੋਂ ਬਾਅਦ ਸੂਰਜ ਧਰਤੀ ਦੁਆਲੇ ਪੂਰਬ ਤੋਂ ਪੱਛਮ ਵੱਲ ਘੁੰਮਦੀ ਪ੍ਰਤੀਤ ਹੁੰਦਾ ਹੈ, ਇਸ ਦਾ ਅਰਥ ਹੈ ਕਿ ਧਰਤੀ ਘੁੰਮਦੀ ਹੈ ਪੱਛਮ ਤੋਂ ਪੂਰਬ ਵੱਲ। ਠੀਕ ਹੈ ਦੋਸਤੋ, ਆਪਣਾ ਧਰਤੀ ਘੁੰਮਦੀ ਹੈ, ਨਾ ਕਿ ਸੂਰਜ ਘੁੰਮਦਾ। ਧਰਤੀ ਆਪਣੇ ਧੁਰੇ ਦੁਆਲੇ ਵੀ ਘੁੰਮਦੀ ਹੈ ਤੇ ਸੂਰਜ ਦੇ ਆਲੇ ਦੁਆਲੇ ਵੀ ਘੁੰਮਦੀ ਹੈ, ਪੱਛਮ ਤੋਂ ਪੂਰਬ ਵੱਲ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਪਾਚਕ ਭੋਜਨ ਤੋਂ ਪਾਣੀ ਮੁੱਖ ਤੌਰ ਤੇ ਕਿਸ ਦੁਆਰਾ ਸੋਖਿਆ ਜਾਂਦਾ ਹੈ? ਵੱਡੀ ਆਂਦਰ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਸਾਹ ਲੈਣ ਦੌਰਾਨ ਡਾਇਫਰਾਮ ਸੁੰਗੜਦਾ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਦੋ ਕੁਐਸਚਨ ਰਹਿ ਗਏ ਹਨ, ਤਿੰਨ ਲਗਭਗ। ਜਦੋਂ ਕੋਈ ਡਾਕਟਰ ਤੁਹਾਡੀ ਨਬਜ਼ ਰਿਕਾਰਡ ਕਰ ਸਕਦਾ ਹੈ ਤਾਂ ਤੁਹਾਡੇ ਗੁੱਟ ਉੱਪਰ ਨਿਸ਼ਚਿਤ ਰੂਪ ਵਿੱਚ ਕਿਸ ਦਬਾਅ ਪਾਉਂਦਾ ਹੈ? ਤੰਬੜੀ, ਤੰਬੜੀ ਤੇ ਦਬਾਅ ਪਾਉਂਦਾ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਅਗਲਾ ਕੁਐਸਚਨ ਆ ਗਿਆ 99। ਦੋ ਵਜੂਦਾਂ ਵਿਚਕਾਰ ਲਚਕੀਹਟ ਟੱਕਰ ਦੌਰਾਨ ਹੇਠ ਲਿਖਿਆਂ ਵਿੱਚ ਕਿਹੜੀ ਮਾਤਰਾ ਹਮੇਸ਼ਾ ਸੁਰੱਖਿਅਤ ਰਹਿੰਦੀ ਹੈ? ਕੁੱਲ ਰੇਖਿਤ ਗਤੀ। ਠੀਕ ਹੈ ਦੋਸਤੋ, ਤਾਂ ਉਸ ਤੋਂ ਬਾਅਦ ਲਾਸਟ ਕੁਐਸਚਨ ਹੈ, ਹੇਠ ਲਿਖਿਆਂ ਵਿੱਚ ਕਿਹੜਾ ਕਥਨ ਸਹੀ ਹੈ? ਠੀਕ ਹੈ ਦੋਸਤੋ, ਥੋੜਾ ਇੰਗਲਿਸ਼ 'ਚ ਵੀ ਦੇਖ ਸਕਦੇ ਹੋ, ਪੰਜਾਬੀ 'ਚ। ਇਸ ਦਾ ਸਹੀ ਆਨਸਰ ਹੈ ਗੁਰੂਤਾ ਖਿੱਚ ਕਾਰਨ ਪ੍ਰਵੇਗ ਦੀ ਉਚਾਈ ਦੇ ਨਾਲ ਘਟਦਾ ਹੈ। ਦੋਸਤੋ ਤੁਸੀਂ ਦੱਸੋ, ਕਮੈਂਟ ਬਾਕਸ ਜ਼ਰੂਰ ਦੱਸਣਾ ਤੁਹਾਡੇ 100 ਵਿੱਚੋਂ ਕਿੰਨੇ ਨੰਬਰ ਸਹੀ ਬਣਦੇ ਹਨ। ਠੀਕ ਹੈ ਦੋਸਤੋ, ਜੇਕਰ ਕਿਸੇ ਬੱਚੇ ਨੂੰ ਕੋਈ ਵੀ ਡਾਊਟ ਹੈ ਤਾਂ ਕਮੈਂਟ ਸੈਕਸ਼ਨ 'ਚ ਪੁੱਛ ਸਕਦਾ। ਆਪਾਂ ਤੁਹਾਡੇ ਲਈ ਸਮਾਂ ਕੱਢ ਕੇ ਉਹਨਾਂ ਦੇ ਸਾਰੇ ਕੁਐਸਚਨ ਦੇ ਆਨਸਰ ਵਿਦ ਤੁਹਾਨੂੰ ਵੀਡੀਓ ਪ੍ਰੋਵਾਈਡ ਕਰ ਦਿੱਤੀ ਹੈ। ਤੁਸੀਂ Telegram Channel ਵੀ ਜੁਆਇਨ ਜ਼ਰੂਰ ਕਰ ਲੈਣਾ। ਠੀਕ ਹੈ ਦੋਸਤੋ, ਅੱਜ ਦੀ ਵੀਡੀਓ ਤੇ ਖਤਮ ਕਰਨੇ ਆ। I hope ਤੁਹਾਨੂੰ ਸਾਰਿਆਂ ਦੇ ਆਨਸਰ ਬਿਲਕੁਲ ਸਹੀ ਮਿਲ ਗਏ ਹੋਣ। ਜੇਕਰ ਕੋਈ ਵੀ ਆਪਣੇ ਵੱਲੋਂ ਕੋਈ ਆਨਸਰ ਗਲਤ ਦੱਸਿਆ ਗਿਆ ਹੈ ਤਾਂ ਪਲੀਜ਼ ਕਮੈਂਟ ਬਾਕਸ ਜ਼ਰੂਰ ਦੱਸ ਦੇਣਾ, ਤਾਂ ਜੋ ਅਸੀਂ ਉਸ ਨੂੰ ਅੱਗੇ ਆਉਣ ਵਾਲੇ ਫਿਊਚਰ 'ਚ ਗਲਤੀ ਨੂੰ ਸੁਧਾਰ ਸਕੀਏ। ਠੀਕ ਹੈ ਦੋਸਤੋ, ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। Postive Harry Punjab YouTube channel ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ।